ਰਾਣਾ ਗੁਰਜੀਤ ਜੀ ਸਾਡੇ ਨਾਲ ਮੌਜੂਦ ਨੇ। ਰਾਣਾ ਜੀ, ਜੋ ਸੈਸ਼ਨ ਚੱਲਦਾ ਪਿਆ, ਪਹਿਲਾਂ ਤਾਂ ਉਸ ਦੇ ਉੱਤੇ ਕੰਸੰਟਰੇਟ ਕਰਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਸੰਸਦ ਦੇ ਅੰਦਰ।
ਸੰਸਦ ਦੇ ਅੰਦਰ ਵੇਖੋ, ਬਿਹਾਰ ਦੀ ਗੱਲ ਕਰ ਲਈਏ, ਬਿਹਾਰ ਦੇ ਵਿੱਚ ਧਾਂਦਲੀ ਨਾਲ ਭਾਰਤ ਸਰਕਾਰ ਜਿੱਤਣਾ ਚਾਹੁੰਦੀ ਹੈ ਇਲੈਕਸ਼ਨ। ਸੰਤੁਸ਼ਟ ਹੋਣੇ ਚਾਹੀਦੇ ਨਾਗਰਿਕ, ਸੰਤੁਸ਼ਟੀ ਹੈ ਨਹੀਂ। ਸੋ ਇਹ ਬੜਾ ਵੱਡਾ ਸਵਾਲ ਹੈ ਜਿਹਨੂੰ ਚੱਕਿਆ ਜਾ ਰਿਹਾ। ਔਰ ਰਾਫੇਲ, ਉਹਦੇ ਤੇ ਵੀ ਸਵਾਲ ਚਿੰਨ੍ਹ ਲੱਗੇ ਆ। ਆਪਰੇਸ਼ਨ ਸਿੰਦੂਰ ਦੀ ਵੀ ਗੱਲ ਕਰਨਾ ਚਾਹੁੰਦੇ ਆ। ਮੇਰੇ ਖਿਆਲ ਡਿਬੇਟ ਤੇ ਹੋਣੀ ਚਾਹੀਦੀ ਆ।
ਪਰ ਰਾਣਾ ਜੀ, ਸਵਾਲ ਉਦੋਂ ਇਹ ਵੀ ਆ ਖੜ ਜਾਂਦਾ ਨਾ, ਜਦੋਂ ਇੰਟਰਨੈਸ਼ਨਲ ਬਾਰਡਰਸ ਦੇ ਉੱਤੇ, ਇੰਟਰਨੈਸ਼ਨਲ ਸਿਕਿਉਰਿਟੀ ਦੇ ਉੱਤੇ ਸਵਾਲ ਖੜੇ ਹੁੰਦੇ ਆ, ਤੇ ਉਦੋਂ ਸੱਤਾਧਾਰੀ ਪਾਰਟੀ ਇਹ ਗੱਲ ਕਰਦੀ ਹੈ ਕਿ ਵਿਰੋਧੀ ਨਾਲ ਨਹੀਂ ਖੜਦੇ, ਵਿਰੋਧੀ ਪਾੜ ਪਾਉਂਦੇ ਆ।
ਗੱਲ ਇਹ ਆ ਕਿ ਮੈਂ ਸਮਝਦਾ ਕਿ ਜਦੋਂ ਆਪਰੇਸ਼ਨ ਸਿੰਦੂਰ ਹੋ ਰਿਹਾ ਸੀ, ਉਦੋਂ ਕਾਂਗਰਸ ਤੇ ਸਾਰੇ ਵਿਰੋਧੀ ਦਲ, ਜਿਹਨੂੰ ਵਿਰੋਧੀ ਕਹਿੰਦੇ ਕਿਹਾ ਜਾ ਰਿਹਾ, ਉਹ ਨਾਲ ਖੜੇ ਹੋਏ, ਉਹ ਮੁਲਕ ਲਈ ਖੜੇ ਹੋਏ। ਲੇਕਿਨ ਉਹਦੇ ਬਾਅਦ ਕਿਉਂ ਹੋਇਆ, ਕਿਵੇਂ ਹੋਇਆ, ਨੁਕਸ ਕੀ ਸੀ, ਸਾਡੀ ਫੋਰਨ ਪਾਲਿਸੀ 'ਚ ਕੀ ਨੁਕਸ ਨੇ, ਇਹ ਤਾਂ ਡਿਬੇਟ ਦਾ ਮਸਲਾ, ਇਹ ਤੇ ਡਿਬੇਟ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ। ਅੱਛਾ ਰਾਣਾ ਜੀ, ਪੰਜਾਬ ਦੀ ਗੱਲ ਵੀ ਕਰਨੀ ਜ਼ਰੂਰੀ ਹੈ ਬਿਹਾਰ ਦੇ ਨਾਲ ਨਾਲ। ਹੁਣ 27 ਵੀ ਆਉਂਦਾ ਪਿਆ, 27 ਦੇ ਹਾਲਾਤ ਵੀ ਮੈਨੂੰ ਲੱਗਦਾ ਪਾਰਟੀ ਸ਼ੁਰੂ ਕਰ ਲੈਂਦੀਆਂ ਨੇ ਇਸ ਟਾਈਮ ਦੇ ਉੱਤੇ ਆ ਕੇ। ਕਾਂਗਰਸ ਦੇ ਕੀ ਹਾਲਾਤ ਨੇ?
ਕਾਂਗਰਸ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਹੋਈ ਹੈ, ਹੁਣ ਵੀ ਹੋਊਗੀ।
ਕਾਂਗਰਸ ਦੀ ਚੜ੍ਹਦੀ ਕਲਾ ਮੈਨੂੰ ਐਂ ਲੱਗਦਾ ਕਿ ਸ਼ਾਇਦ ਵਿੱਚ ਜ਼ਿਆਦਾ ਪ੍ਰੋਬਲਮਸ ਆਉਣ ਲੱਗ ਗਈਆਂ ਨੇ, ਲੀਡਰਸ ਜਿਹੜੇ ਪੁਰਾਣੇ ਨੇ ਉਹ ਜ਼ਿਆਦਾ ਮਤਲਬ ਗੱਲਾਂ ਕਰਨ ਲੱਗ ਗਏ ਨੇ, ਪੁਰਾਣੀਆਂ ਉਜਾਗਰ ਕਰਨ ਲੱਗ ਗਏ ਨੇ।
ਪੁਰਾਣੇ ਲੀਡਰ, ਲੀਡਰ ਵੀ ਕਦੇ ਪੁਰਾਣਾ ਹੁੰਦਾ? ਲੀਡਰ ਤਾਂ ਯਾਰ ਰੋਜ਼ ਨਵਾਂ ਹੀ ਹੁੰਦਾ।
ਠੀਕ ਹੈ।